ਆਪਰੇਟ ਕਰਨ ਦਾ ਇੱਕ ਵੀਡੀਓ ਸਾਹਮਣੇ ਆ ਰਿਹਾ ਹੈ ਕਿ ਜਿਹਦੇ ਵਿੱਚ ਤੁਸੀਂ ਬੱਚੇ ਦਾ ਪੈਰ ਦਾ ਆਪਰੇਟ ਕਰ ਰਹੇ ਹੋ ਔਰ ਬੜੇ ਹੀ ਵਧੀਆ ਢੰਗ ਨਾਲ ਬੱਚਾ ਸਿੱਧੂ ਮੂਸੇਵਾਲੇ ਦੇ ਗਾਣੇ 'ਤੇ ਨੱਚ ਰਿਹਾ ਵਾ ਔਰ ਬੜੇ ਧਿਆਨ ਉਹਦਾ ਜਾ ਨਹੀਂ ਰਿਹਾ, ਆਪਰੇਸ਼ਨ ਹੋ ਵੀ ਗਿਆ ਸਕਸੈਸ। ਕੀ ਇਹ ਮੈਥਡ ਕਿਸ ਤਰ੍ਹਾਂ ਮਤਲਬ ਤੁਸੀਂ ਯੂਜ਼ ਕੀਤਾ?
ਸਰ, ਇਹ ਤਾਂ ਬੜਾ ਅਸੀਂ ਕਾਮਨਲੀ ਯੂਜ਼ ਕਰਦੇ ਆ। ਉਹ ਕੁਦਰਤੀ ਬੱਚਾ ਉਹ ਨੱਚਣ ਲੱਗ ਗਿਆ, ਸਾਨੂੰ ਲੱਗਿਆ ਕਿ ਇਹ ਇਹਨੂੰ ਮੋਟੀਵੇਸ਼ਨ ਆ, ਕੋਈ ਹੋਰ ਬੱਚਿਆਂ ਨੂੰ ਜਾਂ ਕਿਸੇ ਹੋਰ ਪੇਸ਼ੈਂਟ ਨੂੰ ਦਿਖਾਣੀ ਹੁੰਦੀ ਆ, ਅਸੀਂ ਉਹਦੀ ਵੀਡੀਓ ਬਣਾ ਲਈ। ਬੇਸਿਕਲੀ ਕੀ ਹੁੰਦਾ, ਬੱਚਾ ਕੋਈ ਵੀ ਆਰਥੋਪੈਡਿਕ ਫ੍ਰੈਕਚਰ ਨਾਲ ਆਉਂਦਾ, ਕੋਈ ਸਰਜਰੀ ਨਾਲ ਆਉਂਦਾ, ਬਹੁਤ ਪੇਨਫੁਲ ਹੁੰਦਾ।
ਹੂੰ
ਪੇਨ ਅਸੀਂ ਲੋਕਲ ਐਨਸਥੀਸੀਆ ਨਾਲ ਠੀਕ ਕਰ ਲੈਂਦੇ ਆ, ਪਰ ਜਦੋਂ ਤੱਕ ਜਾਗਦਾ ਬੱਚਾ, ਉਹਨੂੰ ਐਂ ਲੱਗਦਾ ਰਹਿੰਦਾ ਮੇਰੀ ਲੱਤ ਨਾਲ ਕੁਛ ਕਰ ਰਹੇ ਆ ਜਾਂ ਮੇਰੇ ਨਾਲ ਕੁਛ ਕਰ ਰਹੇ ਆ, ਉਹ ਐਂਗਜ਼ਾਇਟੀ ਹੁੰਦੀ ਆ।
ਹੂੰ
ਉਹ ਲੱਤ ਵਗੈਰਾ ਮਾਰਦਾ, ਸਾਨੂੰ ਪ੍ਰੋਸੀਜਰ ਕਰਨ ਨਹੀਂ ਦਿੰਦਾ, ਜਾਂ ਪਲਾਸਟਰ ਲਾਉਣਾ ਜਾਂ ਕੋਈ ਸਰਜਰੀ ਕਰਨੀ ਆ।
ਹੂੰ
ਤਾਂ ਫਿਰ ਇਹਨੂੰ ਇੱਕ ਤਰੀਕੇ ਦੀ ਡਾਇਵਰਜਨ ਥੈਰੇਪੀ ਲਗਾ ਲਓ ਕਿ ਅਸੀਂ ਡਾਈਵਰਟ ਕਰ ਦਿੰਦੇ ਹਾਂ ਮਾਈਂਡ। ਤੇ ਉਹ ਜਿਹੜੀ ਚੀਜ਼ ਹੁਣ ਉਹਨੂੰ ਪੁੱਛਿਆ, ਉਹਨੂੰ ਪੁੱਛਿਆ ਕਿ ਤੂੰ ਕਿਹੜੇ ਗਾਣੇ ਸੁਣਦਾ, ਕਹਿੰਦਾ ਮੈਂ ਸਿੱਧੂ ਮੂਸੇਵਾਲੇ ਦੇ ਸੁਣਦਾ।
ਜੀ।
ਤੇ ਫਿਰ ਉਹਨੂੰ ਸਿੱਧੂ ਮੂਸੇਵਾਲੇ ਦੇ ਗਾਣੇ ਲੜਕੇ ਨੇ ਲਗਾਤੇ, ਉਹ ਉਹਦੇ ਤੇ ਫਿਰ ਝੂਮਣ ਲੱਗ ਗਿਆ।
ਹੂੰ ਹੂੰ
ਸਾਨੂੰ ਫਿਰ ਪ੍ਰੋਸੀਜਰ ਕਰਨਾ ਸੌਖਾ ਹੋ ਗਿਆ ਤੇ ਹੋਰ ਲੋਕਾਂ ਨੂੰ ਵੀ ਸਾਨੂੰ ਮੋਟੀਵੇਟ ਹੋ ਜਾਂਦਾ ਵੀ ਫਿਰ
ਜੀ। ਠੀਕ ਹੈ ਜੀ, ਮਤਲਬ ਇਹਦੇ ਨਾਲ ਫਿਰ ਜਿਹੜਾ ਬੱਚਾ ਧਿਆਨ ਸੀ ਪੂਰਾ ਡਾਇਵਰਟ ਹੋ ਗਿਆ ਅਤੇ ਤੁਹਾਡਾ ਜਿਹੜਾ ਆਪਰੇਟ ਸੀ ਉਹ ਸੌਖਾ ਹੋ ਗਿਆ ਜੀ।
ਸੁੱਖ ਸੌਖਾ ਹੋ ਗਿਆ ਸਾਨੂੰ। ਹਾਂਜੀ ਹਾਂਜੀ ਹਾਂਜੀ
ਠੀਕ ਹੈ, ਅਤੇ ਸਟਾਫ ਨੇ ਵੀ ਪੂਰਾ ਕੋਆਪਰੇਟ ਕੀਤਾ ਜੀ ਇਹਦੇ 'ਚ?
ਹਾਂਜੀ ਸਟਾਫ ਉਹ ਸਟਾਫ ਨੂੰ ਪੂਰਾ ਸਮਝਾਇਆ ਕਿ ਬੱਚੇ ਆਉਂਦਾ ਤਾਂ ਉਹਨੂੰ ਵੀਡੀਓ ਲਾ ਦਿਆ ਕਰੋ।
ਜੀ।
ਚਾਹੇ ਕੋਈ ਕਹਿੰਦਾ ਸਾਨੂੰ ਛੋਟਾ ਭੀਮ ਦੀ ਵੀਡੀਓ ਲਾ ਦਿਓ, ਕੋਈ ਕਹਿੰਦਾ ਜੀ ਕਾਰਟੂਨ ਦੀ ਲਾ ਦਿਓ, ਕੋਈ ਕਹਿੰਦਾ ਸਿੱਧੂ ਮੂਸੇਵਾਲੇ ਦੇ ਗਾਣੇ ਲਾ ਦਿਓ, ਜਿਹੜਾ ਉਹਨੂੰ ਪਸੰਦ ਆ ਅਸੀਂ ਉਹ ਲਗਾ ਦਿੰਦੇ।
ਹੂੰ ਜੀ। ਇਹ ਵੀ ਤੁਹਾਡਾ ਇੱਕ ਥੈਰੇਪੀ ਦਾ ਹਿੱਸਾ ਹੈ।
ਹਾਂਜੀ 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 ਬੱਚਿਆਂ ਦੀ ਥੈਰੇਪੀ ਅਸੀਂ ਕਹੀ ਬੱਚੇ ਦੀ ਟ੍ਰੀਟਮੈਂਟ ਹੋਣੀ ਚਾਹੀਦੀ ਆ, ਉਹ ਪੇਨ ਫਰੀ ਹੋ ਜਾਵੇ, ਉਹਦੇ ਵਾਸਤੇ ਇੱਕ ਟਰੋਮਾ ਨਹੀਂ ਹੁੰਦਾ।
ਜੀ।
ਨਹੀਂ ਤਾਂ ਬਾਅਦ 'ਚ ਜਾ ਕੇ ਯਾਦ ਕਰਦਾ, ਉਹ ਡਰਦਾ। ਹੁਣ ਮੇਰੇ ਕੋਲ ਆਊਗਾ, ਉਹ ਹਰ ਵਾਰੀ ਡਰੂਗਾ ਕਿ ਹਾਂਜੀ ਤੁਸੀਂ ਤਾਂ ਡਾਕਟਰ ਸਾਹਿਬ ਨੇ ਮੈਨੂੰ ਬਹੁਤ ਦਰਦ ਕੀਤਾ ਸੀ।
ਜੀ। ਹਾਂ।
ਕਿਤੇ ਉਹਨੂੰ ਲੱਗਦਾ ਕਿ ਹਾਂ ਡਾਕਟਰ ਸਾਹਿਬ ਮੈਨੂੰ ਚਾਕਲੇਟ ਦੇਣਗੇ ਜਾਂ ਮੈਨੂੰ ਗਾਣਾ ਸੁਣਾ ਦੇਣਗੇ, ਉਹਨੂੰ ਦੁਬਾਰਾ ਲਿਆਉਣਾ ਵੀ ਸੌਖਾ ਹੁੰਦਾ, ਬਾਅਦ 'ਚ ਵੀ ਟ੍ਰੀਟਮੈਂਟ ਸੌਖਾ ਹੋ ਜਾਂਦਾ।
ਠੀਕ ਹੈ।
ਹਾਂਜੀ।